ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਉਵੇਂ ਸਿਆਸਤ ਦੇ ਇਸ ਮੈਦਾਨ 'ਚ ਵੱਡੇ ਵੱਡੇ ਬਦਲ ਤੇ ਝਟਕੇ ਦੇਖਣ ਨੂੰ ਮਿਲ ਰਹੇ ਨੇ। ਚੋਣਾਂ ਤੋਂ ਐਨ ਪਹਿਲਾਂ ਇੱਕ ਝਟਕਾ ਲੱਗਿਆ ਸੁਖਪਾਲ ਖਹਿਰਾ ਨੂੰ। ਪੀਡੀਏ ਦੇ ਬਠਿੰਡਾ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ, ਜਿਸ ਨੂੰ ਮਾਨਸਾ ਦੇ ਐਸਡੀਐਮ ਅਭਿਜੀਤ ਕਪਿਲਾਸ਼ ਵੱਲੋਂ ਨੋਟਿਸ ਭੇਜ ਦਿੱਤਾ ਗਿਆ। ਦਰਅਸਲ ਸੋਮਵਾਰ ਨੂੰ ਖਹਿਰਾ ਵੱਲੋਂ ਕੱਢੇ ਗਏ ਰੋਡ ਸ਼ੋਅ ਤੇ ਬੋਰਡ ਲਾਉਣ ਸੰਬੰਧੀ ਕੋਈ ਮਨਜ਼ੂਰੀ ਨਹੀਂ ਲਈ ਸੀ।
ਖਹਿਰੇ ਨੇ ਕੱਲ੍ਹ ਇੱਕ ਰੋਡ ਸ਼ੋਅ ਕੀਤਾ, ਉਹਦੇ ਸੰਬੰਧੀ ਤੁਸੀਂ ਇੱਕ ਨੋਟਿਸ ਜਾਰੀ ਕੀਤਾ ਜੀ ਖਹਿਰੇ ਨੂੰ। ਕੀ ਮਾਮਲਾ ਜੀ ਤੇ ਕੀ ਕਾਰਵਾਈ ਹੋਵੇਗੀ ਜੀ?
ਬੇਸਿਕਲੀ ਕੀ ਹੁੰਦਾ ਹੈ ਕਿ ਮਾਡਲ ਕੋਡ ਆਫ ਕੰਡਕਟ ਜਦੋਂ ਲਾਗੂ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਕੋਈ ਵੀ ਜੇ ਅਸੀਂ ਰੈਲੀ ਕਰਨੀ ਹੈ ਜਾਂ ਮੀਟਿੰਗ ਕਰਨੀ ਹੈ ਜਾਂ ਜੇ ਅਸੀਂ ਕਿਤੇ ਬੈਨਰਸ ਵਗੈਰਾ ਲਾਣੇ ਨੇ ਗਵਰਨਮੈਂਟ ਪ੍ਰੈਮਿਸਿਸ 'ਤੇ ਜਾਂ ਈਵਨ ਪ੍ਰਾਈਵੇਟ ਪ੍ਰੈਮਿਸਿਸ 'ਤੇ, ਸਾਨੂੰ ਉਹਦੇ ਵਾਸਤੇ ਪਰਮਿਸ਼ਨ ਲੈਣੀ ਪੈਂਦੀ ਹੈ। ਰੈਲੀ ਦੀ ਤਾਂ ਪਰਮਿਸ਼ਨ ਜਿਹੜੀ ਹੈ ਉਹ ਲੈਣੀ ਹੀ ਪੈਂਦੀ ਹੈ ਏ ਆਰ ਓ ਤੋਂ, ਅਤੇ ਜਿਹੜੇ ਬੈਨਰਸ ਵਗੈਰਾ ਨੇ, ਜੇ ਉਹ ਮਿਊਨਿਸਪਲ ਕਾਉਂਸਲ ਦੀ ਕਿਸੇ ਪ੍ਰਾਪਰਟੀ 'ਤੇ ਨੇ, ਤਾਂ ਉਹਨਾਂ ਨੂੰ ਜਾਂ ਰੈਂਟ ਪੇ ਕਰਨਾ ਪੈਂਦਾ ਹੈ, ਉਹਨਾਂ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਖਹਿਰਾ ਸਾਹਿਬ ਵੱਲੋਂ ਜਿਹੜੇ ਬੈਨਰਸ ਲਵਾਏ ਗਏ ਸੀਗੇ ਔਰ ਇੱਕ ਰੋਡ ਸ਼ੋਅ ਕੀਤਾ ਗਿਆ ਸੀਗਾ ਢੈਪੀ ਤੋਂ ਲੈ ਕੇ ਤਲਵੰਡੀ ਤੀਕਰ, ਜਿਹਦੇ ਵਿੱਚ ਮਾਨਸਾ ਦਾ ਕਾਫੀ ਏਰੀਆ ਆਉਂਦਾ, ਅਤੇ ਉਹਦੇ ਵਾਸਤੇ ਨਾ ਤਾਂ ਸਾਡੇ ਤੋਂ ਕੋਈ ਪਰਮਿਸ਼ਨ ਲਿੱਤੀ ਗਈ ਅਤੇ ਨਾ ਹੀ ਜਿਹੜਾ ਹੈਗਾ ਮਿਊਨਿਸਪਲ ਕਾਉਂਸਲ ਤੋਂ ਪੋਸਟਰਸ ਵਾਸਤੇ ਕੋਈ ਵੀ ਪਰਮਿਸ਼ਨ ਲਿੱਤੀ ਗਈ। ਇਸ ਕਰਕੇ ਸਾਨੂੰ ਉਹਨਾਂ ਨੂੰ ਇਹ ਨੋਟਿਸ ਦੇਣਾ ਪਿਆ।
ਸਰ, ਕੀ ਕਾਰਵਾਈ ਹੋਵੇਗੀ ਇਹਦੇ ਵਿੱਚ ਜੀ?
ਇਹਦੇ ਵਿੱਚ ਇੱਦਾਂ ਹੈ ਜੀ ਕਿ ਉਹ ਅਸੀਂ ਦੇਖਾਂਗੇ, ਜੋ ਸ਼ੋ ਕਾਜ਼ ਦਾ ਉਹ ਜਵਾਬ ਦੇਣਗੇ ਸਾਨੂੰ, ਉਹ ਜਵਾਬ ਦੇ ਬੇਸਿਸ 'ਤੇ ਸਾਨੂੰ ਪਤਾ ਲੱਗੇਗਾ ਕਿ ਅਸੀਂ ਅਗਲੀ ਕੀ ਕਾਰਵਾਈ ਕਰ ਸਕਦੇ ਹਾਂ।
ਦੱਸ ਦਈਏ ਕਿ ਸੁਪਰੀਮ ਕੋਰਟ ਨੇ ਵੀ ਨਸ਼ਾ ਤਸਕਰਾਂ ਨਾਲ ਕਥਿਤ ਸਬੰਧਾਂ ਮਾਮਲੇ ਵਿੱਚ ਸੁਖਪਾਲ ਖਹਿਰਾ ਦੀ ਪਟੀਸ਼ਨ ਤੇ ਫੈਸਲਾ ਰਾਖਵਾਂ ਰੱਖ ਲਿਆ। ਇਹ ਸੁਪਰੀਮ ਕੋਰਟ ਤੈਅ ਕਰੇਗਾ ਕਿ ਫਾਜ਼ਿਲਕਾ ਅਦਾਲਤ ਵੱਲੋਂ ਜਾਰੀ ਸੰਮਨ ਰੱਦ ਕੀਤੇ ਜਾਣਗੇ ਜਾਂ ਫਿਰ ਨਹੀਂ। ਦਰਅਸਲ ਤਸਕਰਾਂ ਨਾਲ ਕਥਿਤ ਸਬੰਧ ਹੋਣ ਦੇ ਇਲਜ਼ਾਮ ਹੇਠ ਫਾਜ਼ਿਲਕਾ ਅਦਾਲਤ ਨੇ ਸੁਖਪਾਲ ਖਹਿਰਾ ਖਿਲਾਫ ਸੰਮਨ ਜਾਰੀ ਕਰ ਦਿੱਤੇ ਸਨ। Bureau report, D five channel Punjabi.